ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਇੱਕ ਨਹੀਂ, ਦੋ ਨਹੀਂ, ਪੂਰੇ ਸਹੀ ਪੰਜ ਟਰੈਕਟਰ ਲੈ ਕੇ ਆਏ ਆ ਬਾਈ। ਪਹਿਲਾਂ ਕੰਡੀਸ਼ਨ ਵਗੈਰਾ ਤੁਹਾਨੂੰ ਸਾਰਾ ਕੁਝ ਚੈੱਕ ਕਰਵਾਵਾਂਗੇ ਟਰੈਕਟਰਾਂ ਦੀਆਂ। ਪੂਰੇ ਸ਼ੋਰੂਮ ਕੰਡੀਸ਼ਨ ਟਰੈਕਟਰ ਆਗੇ ਸਾਰੇ ਵੀਰ ਕੋਲੇ ਖੜੇ ਆ। ਪਿੰਡ deepgarh ਵੀਰ ਦਾ, ਜ਼ਿਲ੍ਹਾ ਬਰਨਾਲਾ ਗਾ। ਪਚਾਨਵੇਂ ਨੌਂ ਦੋ ਤਿੰਨ ਜ਼ੀਰੋ ਇੱਕ ਇੱਕ ਅਠਾਰਾਂ, ਪਚਾਨਵੇਂ ਨੌਂ ਦੋ ਤਿੰਨ ਜ਼ੀਰੋ ਇੱਕ ਇੱਕ ਅਠਾਰਾਂ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪੰਜੇ ਟਰੈਕਟਰ ਇਸੇ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਤੁਹਾਨੂੰ ਸਾਰੀ ਮਿਲੂਗੀ। ਪਿੰਡ deepgarh, ਜ਼ਿਲ੍ਹਾ ਬਰਨਾਲਾ ਵਿਖੇ ਸਾਰੇ ਟਰੈਕਟਰ ਬਾਈ ਜੀ ਖੜੇ ਆਗੇ। ਕੱਲੇ ਕੱਲੇ ਟਰੈਕਟਰ ਦੀ ਡਿਟੇਲ ਤੁਹਾਨੂੰ ਦੇਵਾਂਗੇ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣਾ ਇੰਸਟਾਗ੍ਰਾਮ ਤੇ ਵੀ ਚੈਨਲ ਬਣਿਆ ਹੋਇਆ ਹੈਗਾ ਬਾਈ ਜੀ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ, ਐਡ ਕਰਵਾਉਣ ਲਈ ਸੰਪਰਕ ਤੁਸੀਂ ਕਰ ਸਕਦੇ ਹੋਗੇ ਮੇਰੇ ਨਾਲ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ ਅਰਜਨ ਟਰੈਕਟਰ ਬਾਰੇ। ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈਗਾ ਇਹ। ਸਾਰਾ ਟਰੈਕਟਰ ਬਿਲਕੁਲ ਸਾਫ਼ ਸੁਥਰਾ, ਆਲ ਓਰੀਜਨਲ ਆ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਬਾਈ ਜੀ ਟਰੈਕਟਰ ਦੀ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਸੋਲਾਂ ਨਾਲ ਅਠਾਈ ਦੇ ਟਾਇਰ ਆਗੇ ਬਾਈ ਜੀ। ਚਾਰੋਂ ਟਾਇਰ ਅਪੋਲੋ ਕੰਪਨੀ ਦੇ ਆਗੇ। ਸਾਰਾ ਟਰੈਕਟਰ ਬਾਈ ਜੀ ਬਾਹੀ ਤੇ ਚਲਾਇਆ ਗਾ ਵੀਰ ਨੇ। ਬਾਕੀ ਤੁਸੀਂ ਵੀ ਆਪਦੀ ਤਸੱਲੀ ਕਰਕੇ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਕਿਤੋਂ ਕੋਈ ਬਾਈ ਜੀ ਰੰਗ ਪੇਂਟ ਨਹੀਂ ਹੋਇਆ ਵਾ, ਸਾਰਾ ਰੰਗ ਪੇਂਟ ਨਾਲ ਦਾ ਗਾ ਟਰੈਕਟਰ ਦੇ। ਪੂਰੀ ਫੁੱਲ ਗਾਰੰਟੀ ਆ ਵੀਰ ਦੀ। ਬਾਕੀ ਤੁਸੀਂ ਆਪਦੀ ਤਸੱਲੀ।